ਚੰਡੀਗੜ੍ਹ ਦੇ ਵਿੱਚ ਤੁਸੀਂ ਘੁੰਮੇ ਹੋ ਜਗ੍ਹਾ ਜਗ੍ਹਾ, ਦਸ ਸਾਲ BJP ਦੀ ਸਰਕਾਰ ਰਹੀ ਹੈ ਇਸ ਜਗ੍ਹਾ ਉੱਤੇ, ਕਿਵੇਂ ਦੀਆਂ ਤੁਹਾਨੂੰ ਖਾਮੀਆਂ ਲੱਗੀਆਂ ਨੇ ਜਾਂ ਕਿਵੇਂ ਦਾ ਵਿਕਾਸ ਹੋਇਆ ਚੰਡੀਗੜ੍ਹ ਦਾ?
ਪਿਛਲੇ ਦਸਾਂ ਵਰਿਆਂ ਦੇ ਵਿੱਚ ਸ਼ਹਿਰ ਦੇ ਵਿੱਚ ਕੋਈ ਵੀ ਕੰਮ ਨਹੀਂ, ਪਿੰਡਾਂ 'ਚ ਵੀ ਕੋਈ ਕੰਮ ਨਹੀਂ ਹੋਇਆ। ਉਹ ਜਿਹੜਾ ਕੂੜੇ ਦਾ ਢੇਰ ਹੈਗਾ, ਉਹ ਉੱਦਾਂ ਦਾ ਉੱਦਾਂ ਹੀ ਖੜਿਆ।
ਹਾਂਜੀ,
ਜਿਹੜੇ ਸਾਰੇ ਵਾਅਦੇ ਕੀਤੇ ਸੀਗੇ, ਇੱਕ ਵਾਅਦਾ ਨਹੀਂ ਪੂਰਾ ਕੀਤਾ ਹੈਗਾ। ਔਰ ਇਸ ਲਈ ਬਹੁਤ ਹੀ ਮੰਦਭਾਗੀ ਗੱਲ ਹੈਗੀ ਹੈ ਕਿ ਭਾਜਪਾ ਨੇ ਚੰਡੀਗੜ੍ਹ ਦੇ ਲੋਕਾਂ ਨੂੰ ਠੱਗਿਆ ਹੈਗਾ।
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਵੱਲੋਂ ਮਨੀਸ਼ ਤਿਵਾੜੀ ਨੂੰ ਉਮੀਦਵਾਰ ਬਣਾਇਆ ਗਿਆ, ਕਿਉਂਕਿ ਪਹਿਲਾਂ ਐਮਪੀ ਅਨੰਦਪੁਰ ਸਾਹਿਬ ਤੋਂ ਰਹਿ ਚੁੱਕੇ ਨੇ। ਉਹਨਾਂ ਦੀ ਕਾਰਜਕਾਰੀ ਨੂੰ ਦੇਖਦੇ ਹੋਏ ਰਾਜਧਾਨੀ ਪੰਜਾਬ ਹਰਿਆਣਾ ਦੀ ਦੇ ਵਿੱਚ ਮੌਕਾ ਦਿੱਤਾ ਹੈ ਕਾਂਗਰਸ ਹਾਈਕਮਾਨ ਵੱਲੋਂ। ਦੱਸ ਦਿੰਦੇ ਕਿ ਮਨੀਸ਼ ਤਿਵਾੜੀ ਜੋ ਚੰਡੀਗੜ੍ਹ ਦੇ ਜੰਮਪਲ ਨੇ, ਤਾਂ ਇਸ ਨੂੰ ਲੈ ਕੇ ਲਗਾਤਾਰ ਪ੍ਰਚਾਰ ਕਰ ਰਹੇ ਨੇ। ਉਹਨਾਂ ਦੇ ਘਰ ਦੇ ਵਿੱਚ ਤਾਂਤਾ ਲੱਗਿਆ ਹੋਇਆ ਲੋਕਾਂ ਦੇ ਮਿਲਣ ਵਾਲਿਆਂ ਦਾ। ਤਾਂ ਤਿਵਾੜੀ ਸਾਹਿਬ, ਜਿਸ ਤਰੀਕੇ ਨਾਲ ਤੁਹਾਨੂੰ ਟਿਕਟ ਦਿੱਤੀ ਹੈ ਹਾਈਕਮਾਨ ਨੇ, ਕਿਉਂਕਿ ਅਨੰਦਪੁਰ ਸਾਹਿਬ ਦੀ ਕਾਰਜਕਾਰੀ ਨੂੰ ਦੇਖ ਕੇ, ਤਾਂ ਕਿਵੇਂ ਦਾ ਰਿਸਪਾਂਸ ਮਿਲ ਰਿਹਾ ਚੰਡੀਗੜ੍ਹ ਦੇ ਲੋਕਾਂ ਦਾ?
ਦੇਖੋ, ਪਹਿਲਾਂ ਤਾਂ ਮੈਂ ਗੁਰੂਆਂ ਦੀ ਧਰਤੀ ਸ੍ਰੀ ਗੁਰੂ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਿਰਜਿਆ ਸੀਗਾ, ਉਹਦਾ ਬਹੁਤ ਬਹੁਤ ਮਸ਼ਕੂਰ ਹੈ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਹਾਂਜੀ ਹਾਂਜੀ।
ਉਸ ਧਰਤੀ ਦਾ, ਉਹਨਾਂ ਲੋਕਾਂ ਦਾ ਆਸ਼ੀਰਵਾਦ ਲੈ ਕੇ ਅੱਜ ਮੈਂ ਆਪਣੀ ਜਨਮ ਭੂਮੀ ਦੀ ਸੇਵਾ ਕਰਨ ਵਾਸਤੇ ਆਇਆ। ਔਰ ਜਦ ਤੋਂ ਅਸੀਂ ਆਏ ਹਾਂ ਤੇ ਵੱਖ-ਵੱਖ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਆ ਕੇ ਆਪਣੇ ਆਪ ਸਮਰਥਨ ਦੇ ਰਹੇ ਨੇ।
ਬਿਲਕੁਲ।
ਔਰ ਜੇ ਰੱਬ ਨੇ ਸੁੱਖ ਰੱਖਿਆ ਔਰ ਸਾਰਿਆਂ ਦਾ ਆਸ਼ੀਰਵਾਦ ਮਿਲਦਾ ਮਿਲਦਾ ਰਿਹਾ ਤਾਂ ਅਸੀਂ ਇੱਕ ਵਾਰੀ ਫੇਰ ਤੋਂ ਲੋਕ ਸਭਾ 'ਚ ਪਹੁੰਚਾਂਗੇ ਔਰ ਜਿਹੜੇ ਮੁਲਕ ਦੇ, ਚੰਡੀਗੜ੍ਹ ਦੇ ਮੁੱਦੇ ਨੇ, ਉਹਨਾਂ ਨੂੰ ਜਿਸੇ ਜਿਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੀ ਅਸੀਂ ਬੁਲੰਦ ਆਵਾਜ਼ ਬਣੇ ਸੀਗੇ, ਔਰ ਉੱਦਾਂ ਹੀ ਚੰਡੀਗੜ੍ਹ ਦੇ ਮੁੱਦੇ ਚੱਕਦੇ ਰਹਾਂਗੇ।
ਚੰਡੀਗੜ੍ਹ ਦੇ ਵਿੱਚ ਤੁਸੀਂ ਘੁੰਮੇ ਹੋ ਜਗ੍ਹਾ ਜਗ੍ਹਾ, ਦਸ ਸਾਲ BJP ਦੀ ਸਰਕਾਰ ਰਹੀ ਹੈ ਇਸ ਜਗ੍ਹਾ ਉੱਤੇ, ਕਿਵੇਂ ਦੀਆਂ ਤੁਹਾਨੂੰ ਖਾਮੀਆਂ ਲੱਗੀਆਂ ਨੇ ਜਾਂ ਕਿਵੇਂ ਦਾ ਵਿਕਾਸ ਹੋਇਆ ਚੰਡੀਗੜ੍ਹ ਦਾ?
ਦੇਖੋ, ਜਦੋਂ ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਵੀ ਕਰਦਾ ਸੀਗਾ ਤੇ ਅਸੀਂ ਰਹਿੰਦੇ ਇੱਥੇ ਹੀ ਸੀਗੇ, ਕਿਉਂਕਿ ਇੱਥੋਂ ਦੋ ਸੌ ਮੀਟਰ ਤੇ ਆਪਣਾ ਹਲਕਾ ਸ਼ੁਰੂ ਹੋ ਜਾਂਦਾ ਹੈਗਾ, ਤੇ ਮੈਂ ਚੰਡੀਗੜ੍ਹ ਨਾਲ ਬਹੁਤ ਚੰਗੀ ਤਰ੍ਹਾਂ ਵਾਕਿਫ ਹਾਂ।
ਹਾਂਜੀ, ਹਾਂਜੀ, ਬਿਲਕੁਲ ਹਾਂਜੀ। ਹੂੰ
ਔਰ ਮੇਰਾ ਇਹ ਮੰਨਣਾ ਹੈਗਾ ਕਿ ਪਿਛਲੇ ਦਸਾਂ ਵਰਿਆਂ ਦੇ ਵਿੱਚ ਸ਼ਹਿਰ ਦੇ ਵਿੱਚ ਕੋਈ ਵੀ ਕੰਮ ਨਹੀਂ ਹੋਇਆ, ਪਿੰਡਾਂ 'ਚ ਵੀ ਕੋਈ ਕੰਮ ਨਹੀਂ ਹੋਇਆ।
ਹਾਂਜੀ ਹੂੰ
ਉਹ ਜਿਹੜਾ ਕੂੜੇ ਦਾ ਢੇਰ ਹੈਗਾ, ਉਹ ਉੱਦਾਂ ਦਾ ਉੱਦਾਂ ਹੀ ਖੜਿਆ ਹੈਗਾ।
ਹਾਂਜੀ, ਹੂੰ
ਜਿਹੜੇ ਸਾਰੇ ਵਾਅਦੇ ਕੀਤੇ ਸੀਗੇ, ਇੱਕ ਵਾਅਦਾ ਨਹੀਂ ਪੂਰਾ ਕੀਤਾ ਹੈਗਾ। ਔਰ ਇਸ ਲਈ ਬਹੁਤ ਹੀ ਮੰਦਭਾਗੀ ਗੱਲ ਹੈਗੀ ਹੈ ਕਿ ਭਾਜਪਾ ਨੇ ਚੰਡੀਗੜ੍ਹ ਦੇ ਲੋਕਾਂ ਨੂੰ ਠੱਗਿਆ ਹੈਗਾ। ਦੋ ਦੋ ਵਾਰੀ ਇਹਨਾਂ ਨੇ ਲੋਕਾਂ ਨੇ ਐਮਪੀ ਬਣਾਏ, ਇਹਨਾਂ ਦੀ ਕਾਰਪੋਰੇਸ਼ਨ ਬਣਾਈ, ਪਰ ਇਹਨਾਂ ਨੇ ਡੱਕਾ ਨਹੀਂ ਤੋੜਿਆ ਇੱਥੇ।
ਹੂੰ ਪਰ ਜਿਹੜੇ ਕਹਿੰਦੇ ਗੋਦ ਲਿਆ ਸੀ ਕਿਰਨ ਖੈਰ ਨੇ ਕਈ ਪਿੰਡ, ਉਹਨਾਂ ਦਾ ਵਿਕਾਸ ਦੇਖਿਆ ਤੁਸੀਂ ਜਾ ਕੇ?
ਇੱਦਾਂ ਹੁਣ ਜਾਣ ਦਾ ਮੌਕਾ ਮਿਲੂਗਾ, ਪਰ ਦੇਖੋ, ਇੱਕ
ਹੂੰ
ਇੱਕ ਲਗਨ ਦੀ ਗੱਲ ਹੁੰਦੀ ਹੈ।
ਬਿਲਕੁਲ।
ਸ੍ਰੀ ਅਨੰਦਪੁਰ ਸਾਹਿਬ 'ਚ ਪੰਦਰਾਂ ਸੌ ਪਿੰਡ ਨੇ, ਮੈਂ ਗਿਆਰਾਂ ਸੌ ਬਾਰਾਂ ਪਿੰਡਾਂ 'ਚ ਉਚੇਚਾ ਜਾ ਕੇ ਆਇਆ।
ਹਾਂਜੀ। ਹੂੰ।
ਤੁਸੀਂ ਤਾਂ ਆਪ ਦੇਖਿਆ ਹੈਗਾ, ਜਦੋਂ ਹੜ੍ਹ ਆਏ ਸੀਗੇ ਤਾਂ ਉਹ ਜਿਹੜੇ ਟਾਂਡਾ ਟਾਂਡੀ ਵੱਲ ਦੇ ਪਿੰਡ ਸੀਗੇ, ਜਿੱਥੇ ਕੋਈ ਉੱਨੀ ਸੌ ਸੰਤਾਲੀ ਤੋਂ ਬਾਅਦ ਐਮਪੀ ਗਿਆ ਹੀ ਨਹੀਂ, ਅਸੀਂ ਉੱਥੇ ਵੀ ਜਾ ਕੇ ਆਪਣੀ ਹਾਜ਼ਰੀ ਲਵਾ ਕੇ ਆਏ ਸੀਗੇ।
ਹਾਂਜੀ ਹਾਂਜੀ। ਬਿਲਕੁਲ। ਹੂੰ। ਹਾਂਜੀ। ਹੂੰ। ਹਾਂਜੀ ਹਾਂਜੀ।
ਸੋ ਇਸ ਲਈ ਮੇਰੀ ਜਿਸ ਤਰ੍ਹਾਂ ਆਪਾਂ ਉੱਥੇ ਕੰਮ ਕੀਤਾ ਹੈ, ਪਿੰਡਾਂ ਦੀ ਕਲੋਨੀਆਂ ਦੀ ਸੇਵਾ ਕੀਤੀ ਹੈ, ਉੱਥੇ ਜਿਹੜੇ ਸ਼ਹਿਰ ਨੇ ਉਹਨਾਂ ਦੀ ਸੇਵਾ ਕੀਤੀ ਹੈ, ਉੱਥੇ ਉੱਦਾਂ ਹੀ ਕੰਮ ਕਿਵੇਂ ਕਰੀਦਾ ਹੈਗਾ, ਕੰਮ ਕਰਕੇ ਵਿਖਾਵਾਂਗੇ।
ਅੱਛਾ, ਲਾਸਟ ਸਵਾਲ ਹੈ ਜੀ, ਜਿਸ ਤਰੀਕੇ ਨਾਲ ਤੁਹਾਡੀ ਸਭ ਤੋਂ ਜ਼ਿਆਦਾ ਹਾਜ਼ਰੀ ਰਹੀ ਹੈ ਪਾਰਲੀਮੈਂਟ ਦੇ ਵਿੱਚ, ਪਚਾਨਵੇਂ ਪਰਸੈਂਟ ਮੇਰੇ ਖਿਆਲ ਤੁਸੀਂ ਲਗਾਤਾਰ ਜਾਂਦੇ ਰਹੇ ਹੋ, ਚੰਡੀਗੜ੍ਹ ਦੇ ਵਿੱਚ ਅਗਰ ਐਮਪੀ ਬਣਦੇ ਹੋ ਤਾਂ ਉਸ ਤੋਂ ਬਾਅਦ ਵੀ ਇਹੀ ਹਾਜ਼ਰੀ ਰਹੇਗੀ, ਕਿਉਂਕਿ ਮਸਲੇ ਬਹੁਤ ਨੇ ਚੰਡੀਗੜ੍ਹ ਦੇ ਵਿੱਚ?
ਦੇਖੋ, ਹਾਜ਼ਰੀ ਵੀ ਉਹੀ ਰਹੇਗੀ, ਆਵਾਜ਼ ਵੀ ਉਸੇ ਤਰ੍ਹਾਂ ਬੁਲੰਦ ਰਹੇਗੀ ਔਰ ਜਿੱਥੇ ਜਿਵੇਂ ਉੱਥੇ ਜਿਹੜਾ ਕੰਮ ਕੀਤਾ ਹੈਗਾ ਸ੍ਰੀ ਅਨੰਦਪੁਰ ਸਾਹਿਬ, ਉੱਦਾਂ ਹੀ ਇੱਥੇ ਕੰਮ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ।
ਔਰ ਇਹ ਤਾਂ ਮੈਂ ਜਿਵੇਂ ਪਹਿਲਾਂ ਕਿਹਾ ਕਿ ਉਹ ਗੁਰੂਆਂ ਦੀ, ਪੀਰਾਂ ਪੈਗੰਬਰਾਂ ਦੀ ਧਰਤੀ ਦਾ ਆਸ਼ੀਰਵਾਦ ਪ੍ਰਾਪਤ ਹੈਗਾ ਕਿ ਮੈਨੂੰ ਆਪਣੀ ਜਨਮ ਭੂਮੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਹੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਐਮਪੀ ਮਨੀਸ਼ ਤਿਵਾੜੀ, ਜਿਨ੍ਹਾਂ ਵੱਲੋਂ ਉਮੀਦਵਾਰ ਇਹਨਾਂ ਨੂੰ ਚੰਡੀਗੜ੍ਹ ਤੋਂ ਬਣਾਇਆ ਗਿਆ ਅ, ਕਾਂਗਰਸ ਹਾਈਕਮਾਨ ਵੱਲੋਂ, ਤੇ ਇਹਨਾਂ ਨੂੰ ਦੱਸਿਆ ਗਿਆ ਕਿ ਪਿੰਡਾਂ ਦਾ ਬੁਰਾ ਹਾਲ ਹੈ, ਸ਼ਹਿਰਾਂ ਦਾ ਬੁਰਾ ਹਾਲ ਹੈ, ਭਾਜਪਾ ਭਾਵੇਂ ਦਸ ਸਾਲ ਰਹੀ ਹੈ ਪਰ ਹੁਣ ਕਾਂਗਰਸ ਨੂੰ ਮੌਕਾ ਦੇਣ ਲਈ ਚੰਡੀਗੜ੍ਹ ਦੇ ਲੋਕ ਤਿਆਰ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਚੰਡੀਗੜ੍ਹ ਤੋਂ ਕੌਣ ਐਮਪੀ ਬਣਦਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।